ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਥੋੜਾ ਜਿਹਾ ਗਜਰੇਲਾ ਬਣਾਉਣ ਲੱਗੇ ਸੀ। ਤੇ ਆਓ ਸ਼ੁਰੂ ਕਰਦੇ ਆਪਾਂ ਅੱਜ ਦੀ ਨਵੀਂ ਵੀਡੀਓ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ। ਹਾਂਜੀ, ਆਪਾਂ ਅੱਧਾ ਕਿਲੋ ਲਈਆਂ ਹੋਈਆਂ ਗਾਜਰਾਂ ਤੇ ਆਪਾਂ ਨਾ ਅੱਧਾ ਕਿਲੋ ਗਾਜਰਾਂ ਲਈਆਂ ਹੋਈਆਂ ਵਾ, ਥੋੜੀ ਜਲਦੀ ਸੀ ਇਸ ਕਰਕੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਕੜਾਈ ਜੋ ਵੀ ਤੁਸੀਂ ਲੈਣਾ ਹੈ ਨਾ, ਉਹਨੂੰ ਰੱਖ ਕੇ ਉਹਦਾ ਪਾਣੀ ਵਗੈਰਾ ਜਿਹੜਾ ਸਾਰਾ ਸੁਕਾ ਲੈਣਾ, ਫਿਰ ਆਪਾਂ ਦੇਸੀ ਘਿਓ ਪਾਵਾਂਗੇ। ਲਓ ਜੀ, ਇਹਦਾ ਸਾਰਾ ਪਾਣੀ ਗਿਆ ਸੁੱਕ ਤੇ ਹੁਣ ਆਪਾਂ ਪਾਉਣ ਲੱਗੇ ਹਾਂ ਘਿਓ। ਘਿਓ ਆਪਾਂ ਇਸ ਕਰਕੇ ਪਾ ਰਹੇ ਹਾਂ ਤਾਂ ਕਿ ਹਨਾ ਇਹ ਥੱਲੇ ਨਾ ਲੱਗੇ। ਹਾਂਜੀ, ਹੁਣ ਆਪਾਂ ਇਹ ਘਿਓ ਆਪਣਾ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਜਿਹੜੀਆਂ ਆਪਣੀਆਂ ਗਾਜਰਾਂ ਕੱਦੂਕਸ ਕੀਤੀਆਂ ਹੋਈਆਂ, ਇਹ ਪਾ ਦਾਂਗੇ। ਇਸੇ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਵਾ ਤਾਂ ਕਿ ਹਨਾ ਥੱਲੇ ਨਾ ਲੱਗਣ ਜਾਂ ਸੜ ਨਾ ਜਾਣ।
ਲਓ ਜੀ, ਹੁਣ ਇਹ ਇਸ ਤਰੀਕੇ ਦੀਆਂ ਬਣ ਚੁੱਕੀਆਂ ਵਾ ਪੱਕ ਕੇ ਤੇ ਸਮੈਲ ਬਹੁਤ ਸੋਹਣੀ ਆ ਰਹੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ, ਨਾਲੇ ਪਾਵਾਂਗੇ ਖੰਡ। ਦੁੱਧ ਤੁਸੀਂ ਵੇਖ ਸਕਦੇ ਹੋ ਫੁੱਲ ਕਰੀਮ ਵਾਲਾ ਵਾ, ਤੇ ਚਾਹੇ ਤੁਸੀਂ ਕੱਪ ਨਾਲ ਨਾਪ ਕੇ ਪਾ ਲਓ ਤੇ ਚਾਹੇ ਤੁਸੀਂ ਗਲਾਸ ਨਾਲ ਪਾ ਲਓ। ਇਹਨੂੰ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਆਪਾਂ ਖੰਡ ਵੀ ਪਾ ਦਾਂਗੇ। ਲਓ ਜੀ, ਹੁਣ ਆਪਣੇ ਦੁੱਧ ਨੂੰ ਉਬਾਲ ਆ ਗਿਆ। ਜੇ ਤੁਸੀਂ ਚਾਹੋ ਤਾਂ ਇਹਦੇ ਉੱਪਰ ਢੱਕਣ ਵੀ ਦੇ ਸਕਦੇ ਹੋ, ਜੇ ਨਹੀਂ ਤਾਂ ਤੁਸੀਂ ਇਸ ਤਰੀਕੇ ਨਾਲ ਵੀ ਇਹਨੂੰ ਪਕਾ ਸਕਦੇ ਹੋ। ਤੇ ਵਿੱਚ ਵਿੱਚ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਕਿ ਇਹ ਥੱਲੇ ਨਾ ਲੱਗੇ। ਲਓ ਜੀ, ਤੁਸੀਂ ਵੇਖ ਸਕਦੇ ਹੋ ਆਪਣਾ ਦੁੱਧ ਆ ਜਿਹੜਾ ਉਹ ਸਾਰਾ ਹੈ ਨਾ ਵਿੱਚ ਮਿਕਸ ਹੋ ਗਿਆ ਵਾ, ਸੁੱਕ ਚੁੱਕਿਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ, ਤੇ ਖੰਡ ਤੁਸੀਂ ਆਪਣੇ ਟੇਸਟ ਅਨੁਸਾਰ ਹੀ ਪਾਉਣੀ ਹੈ, ਜਿੰਨਾ ਕੁ ਤੁਸੀਂ ਮਿੱਠਾ ਹੈ ਨਾ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਸ਼ੱਕਰ ਵੀ ਪਾ ਸਕਦੇ ਹੋ। ਖੰਡ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਹੈ ਨਾ ਪਕਾ ਲੈਣਾ, ਕਿਉਂਕਿ ਖੰਡ ਪਾਉਣ ਨਾਲ ਖੰਡ ਦੀ ਚਾਹਣੀ ਬਣੇਗੀ ਤੇ ਤਾਂ ਕਰਕੇ ਥੋੜ੍ਹਾ ਪਤਲਾ ਵੀ ਹੋਏਗਾ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਵਧੀਆ ਹੈ ਨਾ ਪਕਾ ਲੈਣਾ ਵਾ, ਵਿੱਚ ਵਿੱਚ ਹਿਲਾਉਂਦੇ ਰਹਿਣਾ ਵਾ, ਤੇ ਇਹ ਜਿਵੇਂ ਦਾ ਹਲਵਾਈ ਬਣਾਉਂਦੇ ਉਸ ਤਰੀਕੇ ਦਾ ਇਹ ਬਣ ਜਾਊਗਾ। ਲਓ ਜੀ, ਤੁਸੀਂ ਵੇਖ ਸਕਦੇ ਹੋ ਆਪਣੀ ਹੈ ਨਾ ਚਾਹਣੀ ਜਿਹੜੀ ਬਣ ਗਈ ਤੇ ਥੋੜ੍ਹਾ ਜਿਹਾ ਥੱਲੇ ਵੀ ਲੱਗ ਗਿਆ ਵਾ, ਬਾਕੀ ਤੁਸੀਂ ਹਿਲਾਉਂਦੇ ਰਹਿਣਾ ਵਾ। ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਵੇਖਣ 'ਚ ਕਿੰਨਾ ਵਧੀਆ ਲੱਗਦਾ ਪਿਆ ਹੈ। ਜੇਕਰ ਤੁਹਾਡੇ ਘਰੇ ਹੈ ਨਾ ਕੋਈ ਦੋ ਚਾਰ ਮਹਿਮਾਨ ਆਏ ਤਾਂ ਤੁਸੀਂ ਫਟਾਫਟ ਬਣਾ ਸਕਦੇ ਹੋ।
ਰੋਟੀ ਬਣਾਉਣ ਦੇ ਨਾਲ ਨਾਲ ਬਣਾ ਸਕਦੇ ਹੋ, ਜਲਦੀ ਤਿਆਰ ਹੋ ਜਾਂਦਾ। ਲਓ ਜੀ, ਜਿਹੜਾ ਆਪਣਾ ਗਜਰੇਲਾ ਬਣ ਕੇ ਰੈਡੀ ਹੋ ਗਿਆ ਵਾ ਤੇ ਤੁਸੀਂ ਆਪਣੀ ਮਰਜ਼ੀ ਅਨੁਸਾਰ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ ਤੇ ਜੇਕਰ ਤੁਸੀਂ ਇੱਦਾਂ ਖਾਣਾ ਚਾਹੁੰਦੇ ਤੇ ਇੱਦਾਂ ਵੀ ਹਨਾ ਖਾ ਸਕਦੇ। ਤੁਸੀਂ ਇਹਨੂੰ ਕਿਸੇ ਵੀ ਪਲੇਟ ਜਾਂ ਕੰਟੇਨਰ 'ਚ ਪਾ ਕੇ ਇਹਨੂੰ ਸੈੱਟ ਕਰਕੇ ਇਹਦੇ ਪੀਸ ਵੀ ਬਣਾ ਸਕਦੇ ਹੋ ਤੇ ਤੁਸੀਂ ਵੀ ਇਸ ਤਰੀਕੇ ਨਾਲ ਹਨਾ ਬਣਾਇਓ ਤੇ ਖਾਇਓ, ਬਹੁਤ ਹੀ ਵਧੀਆ ਬਣਦਾ ਵਾ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।